ਅੱਜ ਦੀ ਮੀਟਿੰਗ ਇਸ ਕਰਕੇ ਐਮਸੀ ਸਾਹਿਬ ਨੇ ਸਾਨੂੰ ਸਭਨਾਂ ਨੂੰ ਬੁਲਾਇਆ ਹੈ ਕਿ ਇਹ ਜਿਹੜਾ ਕ੍ਰਿਸਮਸ ਹੈ ਜਿਹੜਾ ਹੈ ਪੂਰੀ ਦੁਨੀਆ ਤੇ ਮਨਾਇਆ ਜਾਂਦਾ ਹੈ ਤੇ ਇਹਦੇ ਵਿੱਚ ਇਹਦੇ ਸੰਦੇਸ਼ਾ ਦੇਣਾ ਹੈ ਭਈ ਯਿਸੂ ਮਸੀਹ ਇਸ ਸੰਸਾਰ ਦੇ ਵਿੱਚ ਕਿਸ ਕਾਰਨ ਆਏ ਨੇ। ਤੋ ਕਈ ਵਾਰ ਅਸੀਂ ਪ੍ਰਚਾਰ ਦੇ ਦੁਆਰਾ ਵੀ ਦੱਸਦੇ ਹਾਂ ਤੇ ਕੁਝ ਗੱਲ ਨਹੀਂ ਸਮਝ ਆਉਂਦੀ, ਤੇ ਇਹ ਜਿਹੜਾ ਅਸੀਂ ਡਰਾਮਾ ਕਰਕੇ ਕਰਨੇ ਆ, ਡਰਾਮੇ ਦਾ ਮਤਲਬ ਵੀ ਮਰੀਅਮ ਦਾ, ਯੂਸਫ ਦਾ ਰੋਲ ਕਰਨੇ ਆ। ਇਹਦੇ ਨਾਲ ਇਹ ਹੁੰਦਾ ਵੀ ਲੋਕਾਂ ਨੂੰ ਪ੍ਰੈਕਟੀਕਲ ਪਤਾ ਹੈ ਕਿ ਯਿਸੂ ਮਸੀਹ ਦੇ ਇਸ ਤਰ੍ਹਾਂ ਇਸ ਸੰਸਾਰ ਦੇ ਵਿੱਚ ਆਏ ਨੇ। ਤੋ ਇਹ ਡਾਕਟਰ ਸਾਹਿਬ ਨੇ ਜੋ ਹਰ ਸਾਲ ਵੱਡੇ ਦਿਨ ਦਾ ਕ੍ਰਿਸਮਸ ਦਾ ਪ੍ਰੋਗਰਾਮ ਕਰਦੇ ਨੇ, ਤੋ ਇਹਦੇ ਵਿੱਚ ਇਸ ਕਾਰਨ ਇਕੱਠੇ ਹੈ ਕਿ ਇਹ ਜਿਹੜਾ ਪ੍ਰੋਗਰਾਮ ਹੈ ਸਾਂਝੇ ਤੌਰ ਤੇ ਮੁਹੱਲੇ ਦਾ ਮਨਾਇਆ ਜਾਏ, ਸ਼ਹਿਰ ਦੇ ਤੌਰ ਤੇ ਮਨਾਇਆ ਜਾਏ ਤੇ ਬਹੁਤ ਸਾਰੀ ਗੈਦਰਿੰਗ ਇਕੱਠੀ ਹੋਏ ਤਾਂ ਕਿ ਸਭਨਾਂ ਲੋਕਾਂ ਤੱਕ ਇਹ ਸੰਦੇਸ਼ ਪਹੁੰਚੇ। ਸਭ ਨੂੰ ਜੈ ਮਸੀਹ ਦੀ।
ਸਭ ਤੋਂ ਪਹਿਲਾਂ ਮੈਂ ਸਭਨਾਂ ਨੂੰ ਜੈ ਮਸੀਹ ਕਹਿਣਾ ਔਰ ਪ੍ਰਭੂ ਦਾ ਧੰਨਵਾਦ ਕਰਨਾ ਕਿ ਜੋ ਹਰ ਸਾਲ ਦੀ ਹਰ ਸਾਲ ਪ੍ਰਭੂ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ ਔਰ ਜੋ ਸਾਡੇ ਐਮਸੀ ਸਾਹਿਬ ਆ, ਬੜੀ ਮਿਹਨਤ ਦੇ ਨਾਲ ਇਸ ਜਨਮ ਦਿਹਾੜੇ ਨੂੰ ਇਸ ਮੁਹੱਲੇ ਦੇ ਨਾਲ ਸਹਿਮਤੀ ਨਾਲ ਔਰ ਸਭਨਾਂ ਦੇ ਸਹਿਯੋਗ ਨਾਲ ਕਰਦੇ ਨੇ। ਇਹ ਇੱਕ ਸੰਦੇਸ਼ ਹੈ ਕਿ ਸਾਡੇ ਸਭਨਾਂ ਦੇ ਵਿੱਚ ਇਸ ਦੇਸ਼ ਵਿੱਚ ਖੁਸ਼ੀ ਤੇ ਆਨੰਦ ਦਾ ਤੇ ਸ਼ਾਂਤੀ ਦਾ ਪਰਬ ਮਨਾਇਆ ਜਾਂਦਾ ਹੈ। ਇਸ ਦੇ ਨਾਲ ਸਭਨਾਂ ਨੂੰ ਧੰਨਵਾਦ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਜੈ ਮਸੀਹ ਦੀ। ਸੋ ਮੈਂ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ, Express news net ਵਾਲਿਆਂ ਦਾ, ਕਿ ਜਿਨ੍ਹਾਂ ਨੇ ਸਾਡੀ ਗੱਲ ਨੂੰ ਅੱਜ ਜਿਸ ਤਰ੍ਹਾਂ ਅਸੀਂ ਇਕੱਠੇ ਹੋਏ ਹਾਂ ਇੱਕ ਆਪਣੇ ਕ੍ਰਿਸਮਸ ਦੇ ਪ੍ਰੋਗਰਾਮ ਨੂੰ ਮਨਾਉਣ ਵਾਸਤੇ, ਪੂਰੇ ਮੁਹੱਲਾ ਨਿਵਾਸੀ, ਸਾਡੇ ਮੁਹੱਲੇ ਦੇ ਪਾਸਟਰ ਸਾਰੇ ਇਕੱਠੇ ਹੋਏ ਆ ਇਸ ਦਿਹਾੜੇ ਨੂੰ ਮਨਾਉਣ ਦੇ ਵਾਸਤੇ। ਸੋ ਮੈਂ ਆਪ ਜੀ ਦਾ ਧੰਨਵਾਦ ਕਰਨਾ ਕਿ ਸਾਡੇ ਸਾਰਿਆਂ ਦੀ ਜਿਹੜੀ ਗੱਲ ਆ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦੂਸਰੇ ਨੰਬਰ ਤੇ ਜਿਸ ਤਰ੍ਹਾਂ ਅਸੀਂ ਹਰ ਸਾਲ ਕ੍ਰਿਸਮਸ ਦਾ ਪ੍ਰੋਗਰਾਮ ਮਨਾਉਂਦੇ ਆ, ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਮਨਾਉਂਦੇ ਆ, ਉਸੇ ਤਰ੍ਹਾਂ ਇਸ ਸਾਲ ਵੀ ਅਸੀਂ ਜਨਮ ਦਿਹਾੜਾ ਮਨਾਉਣ ਜਾ ਰਹੇ ਹਾਂ, ਜਿਹਦੀ ਤਰੀਕ ਅਸੀਂ 21 ਤਰੀਕ ਰੱਖੀ ਆ, ਦਿਨ ਸ਼ਨੀਵਾਰ ਹੈ। ਸੋ ਅਸੀਂ ਸਾਰੇ ਮੁਹੱਲਾ ਨਿਵਾਸੀ, ਖਾਸ ਕਰਕੇ ਸਾਡੇ ਪਾਸਟਰ ਸਾਹਿਬਾਨ ਜੋ ਸਾਡੇ ਹਰ ਵਾਰੀ ਸਾਡਾ ਸਾਥ ਦਿੰਦੇ ਨੇ, ਜੋ ਸਾਡੇ ਮੁਹੱਲੇ ਨੂੰ ਲੈ ਕੇ ਤੁਰਦੇ ਨੇ, ਅਸੀਂ ਉਹਨਾਂ ਦੇ ਨਾਲ ਮਿਲ ਕੇ ਇਸ ਪ੍ਰੋਗਰਾਮ ਨੂੰ ਕਰਨ ਜਾ ਰਹੇ ਹਾਂ। ਸੋ ਸਾਡੇ ਮੁਹੱਲਾ ਨਿਵਾਸੀਆਂ, ਸਾਡੀਆਂ ਭੈਣਾਂ, ਸਾਡੇ ਭਰਾ, ਤਕਰੀਬਨ ਸਾਡੇ ਕੋਲ ਮੁਹੱਲੇ ਦੇ, ਆਪਣੇ ਮੁਹੱਲੇ ਦੇ ਹੀ 60 ਬੱਚੇ ਨੇ ਜੋ ਪ੍ਰੋਗਰਾਮ ਦੇ ਵਿੱਚ ਪਾਰਟਿਸਿਪੇਟ ਕਰਨਗੇ, ਜੋ ਦੱਸਣਗੇ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਕਿਸ ਤਰ੍ਹਾਂ ਹੋਇਆ ਤੇ ਵਧੀਆ ਵਧੀਆ ਮੈਸੇਜ ਲੋਕਾਂ ਨੂੰ ਦੇਣਗੇ ਕਿ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਬਚਾ ਕੇ, ਨਰਕ ਤੋਂ ਬਚਾ ਕੇ ਸਵਰਗ ਵੱਲ ਲੈ ਕੇ ਜਾਣਾ। ਸੋ ਇਹ ਸਾਰੇ ਮੈਸੇਜ ਸਾਡੇ ਆਪਣੇ ਬੱਚੇ ਦੇਣਗੇ।
ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਸੀਗੀਆਂ, ਰਲ ਮਿਲ ਕੇ ਸਾਰੇ ਕ੍ਰਿਸਮਸ ਨੂੰ ਮਨਾਉਂਦੇ ਸੀਗੇ, ਤੇ ਮੈਂ ਹੁਣ ਵੀ ਮੌਜੂਦਾ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਵੋਟਾਂ ਵਾਰੀ ਜਾਂ ਕਿਸੇ ਹੋਰ ਕੰਮਾਂ ਵਾਰੀ ਈਸਾਈ ਭਾਈਚਾਰੇ ਨੂੰ ਵਰਤਦੇ ਹੋ, ਉਹਨਾਂ ਨੂੰ ਵੋਟ ਬੈਂਕ ਬਣਾ ਲੈਂਦੇ ਹੋ, ਤੇ ਕੀ ਉਹਨਾਂ ਦੇ ਪ੍ਰੋਗਰਾਮ ਕਰਾਉਣ ਦੇ ਵਿੱਚ ਤੁਹਾਨੂੰ ਕੀ ਨਾਰਾਜ਼ਗੀ ਹੈ ਜਾਂ ਕੀ ਇਤਰਾਜ਼ ਹੈ? ਮੈਂ ਚਾਹੁੰਦਾ ਵਾਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਈਚਾਰੇ ਦੇ ਨਾਲ ਮਿਲ ਕੇ, ਕ੍ਰਿਸਚਨ ਭਾਈਚਾਰੇ ਦੇ ਨਾਲ ਮਿਲ ਕੇ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਰਲ ਮਿਲ ਕੇ ਸਾਰੇ ਮਨਾਓ।
ਸਰ, ਜਿਹੜਾ ਤੁਸੀਂ ਪ੍ਰੋਗਰਾਮ ਕਰਨ ਜਾ ਰਹੇ ਹੋ, ਕੀ ਇਹਦੇ ਵਿੱਚ ਕੋਈ ਧਾਰਮਿਕ ਸ਼ਖਸੀਅਤਾਂ ਜਾਂ ਕੋਈ ਸਮਾਜਿਕ ਰਾਜਨੀਤਿਕ ਲੋਕ ਵੀ ਪਹੁੰਚ ਰਹੇ ਆ? ਥੋੜਾ ਉਹਦੇ ਬਾਰੇ ਦੱਸ ਦਿਓ।
ਦੇਖੋ, ਅਸੀਂ ਉੱਥੇ ਇੱਕ ਇੱਕ ਫੁੱਲ ਇਕੱਠਾ ਕਰਕੇ ਗੁਲਦਸਤਾ ਬਣਾਉਣਾ ਵਾ। ਉਹ ਗੁਲਦਸਤਾ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਭਰਾ ਇਕੱਠੇ ਮਿਲ ਕੇ, ਜਿੰਨਾ ਸਾਡੇ ਮਤਲਬ ਕਿ ਜਿਨ੍ਹਾਂ ਨਾਲ ਪਿਆਰ ਬਣਿਆ ਹੋਇਆ ਵਾ, ਤਕਰੀਬਨ ਜਦੋਂ ਵੀ ਸਾਡਾ ਪ੍ਰੋਗਰਾਮ ਹੁੰਦਾ, ਉੱਥੇ ਹਰ ਬੰਦਾ, ਹਰ ਧਰਮ ਦਾ ਬੰਦਾ ਪਹੁੰਚਦਾ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਹਰ ਧਰਮ ਦਾ ਬੰਦਾ ਉੱਥੇ ਪਹੁੰਚਦਾ ਹੈ ਕਿ ਇੱਕ ਇੱਕ ਫੁੱਲ ਨੂੰ ਆਪਾਂ ਇਕੱਠਿਆਂ ਕਰਕੇ ਗੁਲਦਸਤਾ ਬਣਾ ਕੇ ਉੱਥੇ ਰੱਖੀਦਾ ਤੇ ਸਾਰਿਆਂ ਨੂੰ ਸੰਦੇਸ਼ ਦੇਈਦਾ ਕਿ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਕਿਸ ਤਰ੍ਹਾਂ ਹੋਇਆ, ਉਹਦਾ ਦਿਹਾੜਾ ਕਿੱਦਾਂ ਮਨਾਉਣਾ ਵਾ ਤੇ ਉਹਦੇ ਸੰਦੇਸ਼ ਕੀ ਆ, ਕਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਪਿਆਰ ਨਾਲ ਚਲਾਉਣਾ।
ਸਰ, ਮੈਂ ਫੇਰ ਰਿਪੀਟ ਕਰ ਰਿਹਾ ਵਾਂ, ਕੋਈ ਖਾਸ ਸ਼ਖਸੀਅਤਾਂ ਆ ਰਹੀਆਂ ਤੁਹਾਡੇ ਪ੍ਰੋਗਰਾਮ 'ਚ, ਕੋਈ ਧਾਰਮਿਕ?
ਹਾਂਜੀ, ਖਾਸ।
ਪਾਸਟਰ ਸਾਹਿਬ ਜਾਂ ਕੋਈ ਪੋਲੀਟੀਕਲ ਲੋਕ ਜਾਂ ਕੋਈ ਹੋਰ ਸਮਾਜਿਕ ਲੋਕ ਜਿਹੜੇ ਆ, ਕੁਛ ਏਦਾਂ ਆ ਰਹੇ ਕੋਈ?
ਸਰ ਦੇਖੋ, ਸਾਡਾ ਜਿਹੜਾ ਪ੍ਰੋਗਰਾਮ ਆ, ਉਹ ਇੱਕ ਧਾਰਮਿਕ ਪ੍ਰੋਗਰਾਮ ਹੈ, ਉਹ ਕੋਈ ਪੋਲੀਟੀਕਲ ਪ੍ਰੋਗਰਾਮ ਨਹੀਂ ਆ। ਹਰ ਇੱਕ ਨੂੰ ਓਪਨ ਇਨਵੀਟੇਸ਼ਨ ਆ, ਕੋਈ ਵੀ ਆਣ ਕੇ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜੇ ਨੂੰ ਉੱਥੇ ਮਨਾ ਸਕਦਾ ਸਾਡੇ ਨਾਲ। ਮਹੱਲਾ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਹੈ, ਸ਼ਹਿਰ ਨਿਵਾਸੀਆਂ ਨੂੰ ਇਹੋ ਹੀ ਬੇਨਤੀ ਹੈ ਕਿ ਸਾਡੇ ਪ੍ਰੋਗਰਾਮ ਤੋਂ ਵੱਧ ਤੋਂ ਵੱਧ ਤੁਸੀਂ ਵੱਧ ਚੜ੍ਹ ਕੇ ਹਿੱਸਾ ਲਓ ਤੇ ਦੇਖੋ ਸਾਡੇ ਛੋਟੇ ਛੋਟੇ ਮੁਹੱਲੇ ਦੇ ਬੱਚੇ ਜਿਹੜੇ ਆ, ਉਹ ਕਿਸ ਤਰ੍ਹਾਂ ਪ੍ਰੋਗਰਾਮ ਕਰਦੇ ਆ, ਕਿਸ ਤਰ੍ਹਾਂ ਕ੍ਰਿਸਮਸ ਪਲੇ ਕਰਦੇ ਆ, ਕਿਸ ਤਰ੍ਹਾਂ ਲੋਕਾਂ ਨੂੰ ਅੱਛੀ ਅੱਛੀਆਂ ਸਕਿੱਟਾਂ ਕਰਕੇ ਮੈਸੇਜ ਦਿੰਦੇ ਆ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਕਿੱਦਾਂ ਬਚਾਉਣਾ ਵਾ, ਆਪਣੇ ਮਾਂ-ਪਿਓ ਦੀ ਇੱਜ਼ਤ ਕਿੱਦਾਂ ਕਰਨੀ ਹੈ। ਇਹ ਸਾਰੀਆਂ ਚੀਜ਼ਾਂ ਸਾਡੇ ਆਪਣੇ ਬੱਚੇ ਸਿਖਾਉਂਦੇ ਆ। ਤੇ ਸਾਰਿਆਂ ਨੂੰ ਸੰਦੇਸ਼ ਹੈ ਕਿ ਵੱਧ ਤੋਂ ਵੱਧ ਸਾਰੇ ਵੀਰ ਮੇਰੇ ਇਕੱਠੇ ਹੋ ਕੇ ਪਹੁੰਚੋ।